ਸਾਡਾ ਮੁੰਡਾ ਸੀ ਉਧਰ ਸੁਖ ਸੁਖੀ ਸਾਰੇ ਫੀਸਾਂ ਬਜਾਰ ਕੰਮ ਤੇ ਬਹੁ ਬਝੇ ਲੈ ਕੈਨੇਡਾ ਗਿਆ ਕੈਨੇਡਾ ਗਿਆ ਬਹੁਤ ਸ਼ਕਤੀ ਹੈ ਤੇ ਹਰੇਕ ਬੁੱਧਵਾਰ ਆਉਣਾ ਹੀ ਆਉਣਾ ਜੀ ਘਰੋਂ ਬੈਠੇ ਯਾਦ ਕਰ ਲਈ ਜੇ ਸਾਰੇ ਮਨੋ ਕਾਮਨਾ ਪੂਰੀਆਂ ਹੁੰਦੀਆਂ ਜੀ ਪੰਜਾਬ ਤੋਂ ਜਿੱਥੋਂ ਮਰਜੀ ਆਏ ਸਾਰੇ ਬਾਹਰਲੇ ਦੇਸਾਂ ਵਿੱਚ ਸੁੱਖਾ ਪੂਰੇ ਹੁੰਦੇ ਆ ਬਾਬੇ ਬਹੁਤ ਸ਼ਕਤੀ ਹੈ ਜੀ ਲਵ ਜੀ ਨਹੀਂ ਹੈਗੇ ਬਾਬਾ ਜੀ ਧੰਨਵਾਦ ਕਰਨ ਦੇ ਉੱਤੇ ਐਂ ਤਾਂ ਕਹਿੰਦਾ ਜੀ ਘਰੋਂ ਬੈਠੇ ਤੇ ਆ ਕੇ ਆਓ ਭਰ ਕੇ ਆਉ ਗੱਡੀਆਂ ਪੂਰੀ ਸਭ ਮੰਨੋ ਕੰਮ ਨਾ ਪੂਰੇ ਉਹਦੇ ਕੋਈ ਚੀਜ਼ ਰਹਿਦਾ ਨਹੀਂ ਜਿਹੜੇ ਨਹੀਂ ਪੂਰੇ ਹੁੰਦੇ ਸਭ ਸੁੱਖਾ ਪੂਰੇ ਹੁੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਬਹੁਤ ਵਧੀਆ ਜੀ ਸਾਲ ਹੋ ਗਿਆ ਸਾਨੂੰ ਆਨਲਾਈਨ ਸਾਡਾ ਖੰਨੇ ਤੋਂ ਆਉਨੇ ਸਾਡਾ ਮੁੰਡਾ ਸੀ ਉੱਧਰ ਸੁੱਖ ਸੁੱਖੀ ਸਾਰੇ ਫੀਸਾਂ ਬਜਾਰ ਕੰਮ ਤੇ ਬਹੁਤ ਵਧੀਆ ਲੱਗ ਕੈਨੇਡਾ ਗਿਆ ਕੈਨੇਡਾ ਗਿਆ ਹਾਂਜੀ ਕੈਲਗਰੀ ਚ ਰਹਿੰਦਾ ਜੀ ਬਹੁਤ ਸਖਤੀ ਇਥੇ ਫਿਰ ਬੁੱਧਵਾਰ ਆਉਨੇ ਆਉਣਾ ਜੀ ਖੰਨੇ ਤੋਂ ਆਉਨੇ ਹੁੰਦੇ ਆ ਕਿੰਨਾ ਕਿ ਯਕੀਨ ਇੱਥੇ ਜਦੋਂ ਵੱਧਦਾ ਵੀ ਜਦੋਂ ਅਡੇ ਥੋੜੇ ਕੰਮ ਜਿਹੜੇ ਪੂਰੇ ਹੋਣੇ ਸ਼ੁਰੂ ਹੋ ਜਾਣ ਕਰੋ ਬੈਠੇ ਯਾਦ ਕਰ ਲਈਦਾ ਸਾਰੇ ਮਨੋ ਕਾਮਨਾ ਪੂਰੀਆਂ ਹੁੰਦੀਆਂ ਜੀ ਪੰਜਾਬ ਤੋਂ ਜਿੱਥੋਂ ਮਰਜੀ ਆਏ ਸਾਰੇ ਬਾਹਰਲੇ ਦੇਸ਼ਾਂ ਵਿੱਚ ਸੁੱਖਾ ਪੂਰੇ ਹੁੰਦੇ ਆ ਬਾਬੇ ਬਹੁਤ ਸ਼ਕਤੀ ਹੈ ਜੀ ਲਾਭ ਜੀ ਨੇ ਹੈਗੇ ਬਾਬਾ ਜੀ ਧੰਨਵਾਦ ਕਰਨ ਦੇ ਹੁਣ ਜੇ ਮੈਂ ਤੁਸੀਂ ਖੰਨੇ ਤੋਂ ਆਉਂਨੇ ਹੋ ਤੇ ਯਕੀਨ ਹੈ ਬਾਬਾ ਜੀ ਸਿੰਘ ਦੇ ਤਾਂ ਹੀ ਇੱਥੇ ਆਉਨੇ ਬਿਲਕੁਲ ਸੰਗਤ ਨੋਵਾ ਭਰ ਕੇ ਲੈ ਕੇ ਆਉਂਦੇ ਆ ਜੀ ਅੱਛਾ ਜੀ ਸੰਗਤ ਪੂਰੀ ਭਰ ਕੇ ਲੈ ਕੇ ਆਉਂਦੇ ਜੀ ਸਾਡੇ ਸਾਰੇ ਪੰਡੀਆਂ ਆ ਗਏ ਜੀ ਬਹੁਤ ਵਧੀਆ ਲੱਗਾਈ ਬਾਬਾ ਜੀ ਦਾ ਤੇ ਅਸਾਂ ਕੀ ਤੁਹਾਨੂੰ ਕੀ ਕਹਿਣਾ ਚਾਹੁੰਗੇ ਇਹ ਕਾਰਾ ਇਹ ਤਾਂ ਕਹਿੰਦੇ ਜੀ ਘਰੋਂ ਬੈਠੇ ਤੇ ਆ ਕੇ ਆਓ ਭਰ ਕੇ ਆਓ ਗੱਡੀਆਂ ਪੂਰੀ ਸਮਨੋ ਕੰਮ ਦਾ ਪੂਰੇ ਹੋ ਦੇ ਕੋਈ ਚੀਜ਼ ਰਹਿਦਾ ਨਹੀਂ ਜਿਹੜੇ ਨਹੀਂ ਪੂਰੇ ਹੁੰਦੇ ਸਭ ਸੁੱਖਾ ਪੂਰੇ ਹੁੰਦੇ ਜੀ ਵਾਹਿਗੁਰੂ ਜੀ ਇੱਕ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਭਾਈ ਬਹੁਤ ਵਧੀਆ ਜੀ ਸਾਲ ਹੋ ਗਏ ਸਾਨੂੰ ਆਨਲਾਈਨ ਸਾਡੇ ਕੰਨੇ ਤੋਂ ਆਉਣੇ ਆ ਕਡਾ ਮੁੰਡਾ ਸੀ ਉਧਰ ਸੁਖ ਸੁਖੀ ਸਾਰੇ ਫੀਸਾਂ ਬਜਾਰ ਕੰਮ ਤੇ ਬਹੁ ਬੜੇ ਲਾਇਕ ਕੈਨੇਡਾ ਗਿਆ ਹਾਂਜੀ ਕੈਲਗਰੀ ਚ ਰਹਿੰਦਾ ਜੀ ਬਹੁਤ ਸ਼ਕਤੀ ਇੱਥੇ ਰੇਗ ਬੁੱਧਵਾਰ ਆਉਣੀ ਆਉਣਾ ਜੀ ਖੰਨੇ ਤੋਂ ਹੁੰਦੇ ਕਿੰਨਾ ਕੁ ਯਕੀਨ ਇੱਥੇ ਜਦੋਂ ਵੱਧ ਹੈ ਵੀ ਜਦੋਂ ਢੇ ਥੋੜੇ ਕੰਮ ਜਿਹੜੇ ਪੂਰੇ ਹੋਣੇ ਸ਼ੁਰੂ ਹੋ ਜਾਣ ਕਰੋ ਬੈਠੇ ਯਾਦ ਕਰ ਲਈਏ ਤਾਂ ਸਾਰੇ ਮਨੋ ਕਾਮਨਾ ਪੂਰੀਆਂ ਹੁੰਦੀਆਂ ਜੀ ਪੰਜਾਬ ਤੋਂ ਜਿੱਥੋਂ ਮਰਜੀ ਆਏ ਸਾਰੇ ਬਾਹਰਲੇ ਦੇਸ਼ਾਂ ਵਿੱਚ ਸੁੱਖਾ ਪੂਰੀਆਂ ਹੁੰਦੇ ਆ ਬਾਬੇ ਬਹੁਤ ਸ਼ਕਤੀ ਹੈ ਜੀ ਲਾਭ ਜੀ ਨਹੀਂ ਹੈਗੇ ਬਾਬਾ ਜੀ ਧੰਨਵਾਦ ਕਰਨ ਦੇ ਓ ਹੁਣ ਜਿਵੇਂ ਤੁਸੀਂ ਖੰਨੇ ਤੋਂ ਆਉਂਨੇ ਹੋ ਤੇ ਯਕੀਨ ਹੈ ਬਾਬਾ ਜੀ ਸਿੰਘ ਦੇ ਤਾਂ ਹੀ ਇੱਥੇ ਆਉਨੇ ਬਿਲਕੁਲ ਸੰਗਤ ਨੋਵਾ ਭਰ ਕੇ ਲੈ ਕੇ ਆਉਂਦੇ ਆ ਜੀ ਅੱਛਾ ਜੀ ਸੰਗਤ ਪੂਰੀ ਭਰ ਕੇ ਲੈ ਕੇ ਆਉਂਦੇ ਆ ਜੀ ਸਾਡਾ ਸਾਰਾ ਪਿੰਡ ਹੀ ਆ ਰਿਹਾ ਜੀ ਬਹੁਤ ਵਧੀਆ ਲੱਗਿਆ ਜੀ ਬਾਬਾ ਜੀ ਦਾ ਤੇ ਅਸੀਂ ਸੰਗਤ ਨੂੰ ਕੀ ਕਹਿਣਾ ਚਾਹੁੰਗੇ ਇਸ ਘਰ ਅਸੀਂ ਤਾਂ ਕਹਿੰਦੇ ਘਰੋਂ ਬੈਠੇ ਤੇ ਆ ਕੇ ਆਓ ਭਰ ਕੇ ਆਓ ਗੱਡੀਆਂ ਪੂਰੀ ਸਭ ਮੰਨੋ ਕੰਮ ਪੂਰੇ ਹੋ ਦੇ ਕੋਈ ਚੀਜ਼ ਰਹਿਦਾ ਨਹੀਂ ਜਿਹੜੇ ਨਹੀਂ ਪੂਰੇ ਹੁੰਦੇ ਸਭ ਸੁੱਖਾ ਪੂਰੇ ਹੁੰਦੇ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਹੈ ਜੀ ਬਹੁ ਸਾਲ ਹੋ ਗਿਆ ਸਾਨੂੰ ਆਨਲਾਈਨ ਸਾਡੇ ਖੰਨੇ ਤੋਂ ਆਉਣੇ ਆ ਸਾਡੇ ਮੁੰਡੇ ਸੀ ਉੱਧਰ ਸੁਖ ਸੁਖੀ ਸਾਰੇ ਫੀਸਾਂ ਬਜਾਰ ਕੰਮ ਤੇ ਬਹੁਤ ਵਧੀਆ ਲੱਗ ਕੈਨੇਡਾ ਗਿਆ ਕੈਨੇਡਾ ਗਿਆ ਹਾਂਜੀ ਕੈਲਗਰੀ ਚ ਰਹਿੰਦਾ ਜੀ ਬਹੁਤ ਸ਼ਕਤੀ ਇੱਥੇ ਹਰੇਕ ਬੁੱਧਵਾਰ ਆਉਣੇ ਆਉਣਾ ਜੀ ਖੰਨੇ ਤੋਂ ਆਉਂਦੇ ਹੁੰਦੇ ਕਿੰਨਾ ਕੁ ਯਕੀਨ ਇੱਥੇ ਜਦੋਂ ਵੱਧ ਹੈ ਵੀ ਜਦੋਂ ਛੜੇ ਥੋੜੇ ਕੰਮ ਜਿਹੜੇ ਪੂਰੇ ਹੋਣੇ ਸ਼ੁਰੂ ਹੋ ਜਾਣ ਕੋਈ ਬੈਠੇ ਯਾਦ ਕਰ ਲਈਦਾ ਸਾਰੇ ਮਨੋ ਕਾਮਨਾ ਪੂਰੀਆਂ ਹੁੰਦੀਆਂ ਜੀ ਪੰਜਾਬ ਤੋਂ ਜਿੱਥੋਂ ਮਰਜੀ ਆਏ ਸਾਰੇ ਬਾਹਰਲੇ ਦੇਸ਼ਾਂ ਵਿੱਚ ਸੁੱਖਾ ਪੂਰੇ ਹੁੰਦੇ ਆ ਬਾਬੇ ਬਹੁਤ ਸ਼ਕਤੀ ਹੈ ਜੀ ਲਵ ਜੀ ਨਹੀਂ ਹੈਗੇ ਬਾਬਾ ਜੀ ਧੰਨਵਾਦ ਕਰਨ ਦੇ ਉਪਰ ਹੁਣ ਜਿਵੇਂ ਤੁਸੀਂ ਖੰਨੇ ਤੋਂ ਆਉਂਨੇ ਹੋ ਤੇ ਯਕੀਨ ਹੈ ਬਾਬਾ ਜੀ ਸਿੰਘ ਦੇ ਤਾਂ ਹੀ ਇੱਥੇ ਆਉਨੇ ਬਿਲਕੁਲ ਸੰਗਤ ਨੋਵਾ ਭਰ ਕੇ ਲੈ ਕੇ ਆਉਂਦੇ ਆ ਜੀ ਅੱਛਾ ਜੀ ਸੰਗਤ ਪੂਰੀ ਭਰ ਕੇ ਲੈ ਕੇ ਆਉਂਦੇ ਆ ਜੀ ਸਾਡੇ ਸਾਰੇ ਪਿੰਡ ਹੀ ਆ ਰਹੇ ਆ ਜੀ ਬਹੁਤ ਵਧੀਆ ਲੱਗਿਆ ਜੀ ਬਾਬਾ ਜੀ ਦਾ ਤੇ ਮੈਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਗਾ ਜੇ ਇਹ ਕਰ ਇਹ ਤਾਂ ਕਹਿੰਦਾ ਜੀ ਘਰੋਂ ਬੈਠੇ ਤੇ ਆ ਕੇ ਆਓ ਭਰ ਕੇ ਆਓ ਗੱਡੀਆਂ ਪੂਰੀ ਸਮਨੋ ਕੰਮ ਦਾ ਪੂਰੇ ਹੋ ਦੇ ਕੋਈ ਚੀਜ਼ ਰਹਿਦਾ ਨਹੀਂ ਜਿਹੜੇ ਨਹੀਂ ਪੂਰੇ ਹੁੰਦੇ ਸਭ ਸੁੱਖਾ ਪੂਰੇ ਹੁੰਦੇ ਜੀ ਬਾਈ ਇੱਕ ਹਾਲ ਸਰ ਆਈ ਗੁਰਦੀਪ